ਰਾਤ ਜਲੰਧਰ ਹੁਸ਼ਿਆਰਪੁਰ ਹਾਈਵੇ ਤੇ ਮੰਡਿਆਲਾ ਵਿਖੇ ਸਥਿਤ ਹਿੰਦੁਸਤਾਨ ਪੈਟਰੋਲੀਅਮ ਪਲਾਂਟ ਤੋਂ ਕੁਝ ਦੂਰੀ ਤੇ LPG gas ਨਾਲ ਭਰੇ ਇੱਕ ਟੈਂਕਰ ਨੂੰ ਪਲਟਣ ਤੋਂ ਬਾਅਦ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਹੈ ਕਿ ਮੰਡਿਆਲਾ ਨੇੜੇ ਪਲਾਂਟ ਵੱਲ ਜਾ ਰਿਹਾ LPG ਨਾਲ ਭਰਿਆ ਇੱਕ ਟੈਂਕਰ ਉੱਥੋਂ ਲੰਘ ਰਿਹਾ ਸੀ ਕਿ ਇੱਕ ਮਹਿੰਦਰਾ ਪਿਕਅਪ ਨਾਲ ਟਕਰਾ ਗਿਆ ਅਤੇ ਪਲਟ ਗਿਆ, ਜਿਸ ਕਾਰਨ ਟੈਂਕ ਵਿੱਚੋਂ ਗੈਸ ਤੇਜ਼ੀ ਨਾਲ ਲੀਕ ਹੋ ਗਈ ਅਤੇ ਆਲੇ ਦੁਆਲੇ ਦੇ ਖੇਤਰਾਂ ਵਿੱਚ ਫੈਲ ਗਈ ਅਤੇ ਅੱਗ ਲੱਗ ਗਈ, ਜਿਸ ਨੇ ਉੱਥੋਂ ਲੰਘਣ ਵਾਲੇ ਵਾਹਨਾਂ ਅਤੇ ਆਸ-ਪਾਸ ਸਥਿਤ ਦੁਕਾਨਾਂ ਅਤੇ ਘਰਾਂ ਨੂੰ ਵੀ ਆਪਣੀ ਲਪੇਟ ਵਿੱਚ ਲੈ ਲਿਆ। ਲੋਕਾਂ ਦਾ ਕਹਿਣਾ ਹੈ ਕਿ ਭਿਆਨਕ ਅੱਗ ਕਾਰਨ ਨੇੜਲੇ ਘਰਾਂ ਵਿੱਚ ਰੱਖੇ ਕੁਝ ਸਿਲੰਡਰ ਵੀ ਫਟ ਗਏ, ਜਿਸ ਕਾਰਨ ਅੱਗ ਹੋਰ ਤੇਜ਼ੀ ਨਾਲ ਫੈਲ ਗਈ। ਹਾਦਸੇ ਵਿੱਚ ਨੇੜਲੇ ਦੁਕਾਨਾਂ ਅਤੇ ਘਰਾਂ ਵਿੱਚ ਰਹਿਣ ਵਾਲੇ ਲੋਕ ਵੱਡੀ ਗਿਣਤੀ ਵਿੱਚ ਸੜ ਗਏ। ਸਿਵਲ ਹਸਪਤਾਲ ਹੁਸ਼ਿਆਰਪੁਰ ਤੋਂ ਐਂਬੂਲੈਂਸਾਂ ਅਤੇ ਵੱਡੀ ਗਿਣਤੀ ਵਿੱਚ ਨਿੱਜੀ ਐਂਬੂਲੈਂਸਾਂ ਵੀ ਜ਼ਖਮੀਆਂ ਨੂੰ ਲਿਆਉਣ ਲਈ ਮੌਕੇ ਤੇ ਪਹੁੰਚ ਗਈਆਂ। ਖਬਰ ਮਿਲਦੇ ਹੀ ਸਥਾਨਕ ਸਰਕਾਰ ਦੇ ਮੰਤਰੀ ਰਵਜੋਤ ਸਿੰਘ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਰਾਹਤ ਅਤੇ ਬਚਾਅ ਕਾਰਜ ਦਾ ਜਾਇਜ਼ਾ ਲਿਆ।
ਘਰ ਮੋੜ ਤੇ ਆ।
ਜਿਹੜਾ ਜਿੱਥੇ ਉਹ ਆਪਣੇ ਅੱਛਾ ਜੀ।
ਤਲਵੰਡੀ ਨੂੰ ਜਿਹੜੀ ਸੜਕ ਜਾਂਦੀ ਆ। ਤੇ ਉੱਥੇ ਤਲਵੰਡੀ ਸੜਕ ਗਈ ਤਾਂ ਮੈਂ ਕੋਠੇ ਤੇ ਨਹਾਉਣ ਗਿਆ, ਦੁਕਾਨ ਬੰਦ। ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਗੁਰਮੁਖ ਸਿੰਘ?
ਹਾਂਜੀ, ਮੰਡਿਆਲਾ।
ਅੱਛਾ ਜੀ।
ਸਨ ਆਫ ਰਾਵਲ ਰਾਮ।
ਗੁਰਮੁਖ ਸਿੰਘ।
ਹਾਂਜੀ, ਸਨ ਆਫ ਰਾਵਲ ਰਾਮ।
ਰਾਵਲ, ਹਾਂਜੀ।
ਰਾਮ, ਪਿੰਡ ਮੰਡਿਆਲਾ।
ਹਾਂਜੀ, ਹਾਂਜੀ, ਹਾਂਜੀ।
ਖਾਸ ਜ਼ਿਲ੍ਹਾ।
ਹੁਣ ਦੱਸੋ, ਹੁਣ ਦੱਸੋ ਹੋਇਆ ਕੀ ਸੀ?
ਹੋਇਆ ਭਾਜੀ।
ਕਿੰਨੇ ਵਜੇ ਦਾ ਟਾਈਮ ਆ?
ਇਹ 9:30, 9:45 ਵਜੇ ਦਾ ਟਾਈਮ ਆ।
ਅੱਛਾ ਜੀ।
ਮੈਂ ਦੁਕਾਨ ਬੰਦ ਕਰਕੇ ਕੋਠੇ ਨਹਾਉਣ ਗਿਆ।
ਅੱਛਾ ਜੀ।
ਤੇ ਮੈਂ ਇੱਕੋ ਡੱਬਾ ਪਾਣੀ ਦਾ ਪਾਇਆ, ਜਦ ਨੂੰ ਟੈਂਕਰ ਕਾ ਉੱਥੋਂ ਮੋੜ ਕੱਟਣ ਲੱਗਾ।
ਆਪਣੇ ਮਤਲਬ ਪਲਾਂਟ ਵੱਲ ਨੂੰ ਚੱਲਾ ਸੀ?
ਨਹੀਂ।
ਹਾਂ।
ਤਲਵੰਡੀ ਵੱਲ ਨੂੰ।
ਤਲਵੰਡੀ ਵੱਲ ਆਇਆ ਕਿੱਧਰੋਂ ਸੀ?
ਆਇਆ ਇੱਧਰੋਂ, ਇਹ ਨਹੀਂ ਪਤਾ, ਹੁਸ਼ਿਆਰਪੁਰੋਂ ਭਰਿਆ ਟੈਂਕਰ ਸੀਗਾ ਫੁੱਲ।
ਤੇਲ ਦਾ ਸੀਗਾ ਕਿ?
ਨਹੀਂ, ਗੈਸ ਦਾ, HP gas.
Gas ਦਾ, ਅੱਛਾ ਜੀ।
HP gas ਦਾ ਟੈਂਕਰ ਸੀ।
ਵੱਡਾ ਟਰੱਕ?
ਵੱਡਾ ਟਰੱਕ ਜਿਹੜਾ ਹੁੰਦਾ ਹਜ਼ਾਰਾਂ ਲੀਟਰ ਦਾ।
ਅੱਛਾ ਜੀ।
ਪਤਾ ਨਹੀਂ ਕਿੰਨੇ ਟਨ ਉਹ 'ਚ ਗੈਸ ਜਾਂਦੀ ਆ।
ਅੱਛਾ ਜੀ।
ਗੈਸ ਪਲਾਂਟ ਤੇ ਆਉਂਦਾ ਉਹ ਵੱਡੇ ਵੱਡੇ ਤੇ ਮੈਂ ਨੱਠ ਕੇ ਕੋਠੇ ਤੋਂ ਥੱਲੇ ਉਤਰਿਆ, ਲਾਈਟਾਂ ਸਾਰੀਆਂ ਬੰਦ ਕੀਤੀਆਂ।
ਅੱਛਾ ਜੀ, ਅੱਛਾ ਜੀ। ਅੱਛਾ ਜੀ।
ਸਾਰੇ ਪਰਿਵਾਰ ਨੂੰ ਕਿਹਾ ਵੀ ਤੁਸੀਂ ਅੰਦਰ ਵੜ ਜਾਓ, ਟੈਂਕਰ ਫਟ ਗਿਆ। ਉਹ ਸਾਡੇ ਘਰ 'ਚ ਵੀ ਅੱਗ ਲੱਗ ਗਈ। ਆਂਢੀਆਂ
ਉਹ ਅੱਗ ਜਿਹੜੀ ਸੀਗੀ ਤੁਹਾਡੇ ਘਰ ਦੇ ਘਰ ਵੱਲ ਨੂੰ ਵੀ ਆ ਗਈ?
ਸਾਰੇ ਅੱਡੇ 'ਚ ਹੀ ਫੈਲ ਗਈ ਭਾਜੀ।
ਮਤਲਬ ਉਹ ਮੰਡਿਆਲਾ ਅੱਡੇ 'ਚ?
ਮੰਡਿਆਲਾ ਅੱਡੇ 'ਚ। ਪਿੰਡ ਨੂੰ ਵੀ, ਅੱਧੇ ਅੱਧੇ ਪਿੰਡ 'ਚ ਵੀ ਗਈ ਆ।
ਤੁਸੀਂ ਕੀ ਕਰ ਰਹੇ ਸੀ ਉਦੋਂ?
ਮੈਂ ਉਸੇ ਨਹਾਉਣ ਲੱਗਾ ਸੀ ਕੋਠੇ ਤੇ ਜੀ।
ਤੁਹਾਨੂੰ ਕਿੱਦਾਂ ਅੱਗ ਲੱਗੀ?
ਮੈਂ ਨੱਠ ਕੇ ਜਾ ਕੇ ਨਾ ਥੱਲੇ ਸਾਰੇ ਪਰਿਵਾਰ ਨੂੰ ਮੈਂ ਕਿਹਾ ਵੀ ਉਹ ਲਾਈਟਾਂ ਬੰਦ ਕਰ ਦਿਓ, ਉਹ ਗੈਸ ਟੈਂਕਰ ਫਟ ਗਿਆ। ਸਾਡੇ ਲਾਗੇ ਹੀ ਆ ਨਾ ਮੋੜ ਉਹ।
ਹਾਂਜੀ, ਹਾਂਜੀ, ਹਾਂਜੀ।
ਤੇ ਉਹਨਾਂ ਟੈਂਕਰ ਬੰਦ, ਇਹਨਾਂ ਨੇ ਸਾਰੇ ਦਰਵਾਜ਼ਾ ਬੰਦ
ਕਿੰਨੇ ਘਰਾਂ ਨੂੰ ਅੱਗ ਲੱਗੀ ਉਹ, ਕਿੰਨੇ ਘਰਾਂ ਨੂੰ ਦੇਖਿਆ?
ਮੇਰੇ ਆਈਡੀਆ ਦੇ ਨਾਲ ਸਾਰੇ ਅੱਡੇ ਨੂੰ ਲੱਗੀ ਉਹ ਆ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਤੁਸੀਂ ਨਹਾਉਣ ਚਲੇ ਸੀ?
ਹਾਂਜੀ, ਆ ਮੇਰਾ ਸਾਰਾ ਪਰਿਵਾਰ ਆ ਭਾਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੁਖ ਸਿੰਘ ਆ ਭਾਜੀ।
ਹਾਂਜੀ।
ਤਕਰੀਬਨ ਤਕਰੀਬਨ 18 ਤੋਂ 20 ਗੱਡੀਆਂ ਲੱਗ ਚੁੱਕੀਆਂ ਨੇ।
ਤੇ ਇਸ ਵੇਲੇ ਕੀ ਹਾਲਾਤ ਨੇ?
ਇਸ ਵੇਲੇ ਬਿਲਕੁਲ ਸੇਫ ਹਾਲਾਤ ਨੇ, ਕਿਉਂਕਿ ਹੁਸ਼ਿਆਰਪੁਰ ਫਾਇਰ ਬ੍ਰਿਗੇਡ ਦੇ 6 ਫਾਇਰ ਟੈਂਡਰ ਦੋ ਵਾਰੀ ਰਿਪੀਟ ਹੋ ਚੁੱਕੇ ਨੇ। ਇੱਕ ਆਦਮਪੁਰ ਏਅਰਬੇਸ ਦਾ ਸੀਗਾ, ਇੱਕ ਆਦਮਪੁਰ ਫਾਇਰ ਬ੍ਰਿਗੇਡ ਤੇ ਦੋ ਜਲੰਧਰ, ਇੱਕ ਸੋਨਾਲੀਕਾ। ਸੋਨਾਲੀਕਾ ਦੋ ਵਾਰੀ ਰਿਪੀਟ ਹੋਈ ਹੈ ਔਰ ਆਦਮਪੁਰ ਏਅਰਬੇਸ ਦੋ ਵਾਰੀ ਰਿਪੀਟ ਹੋਇਆ। ਆਲਮੋਸਟ ਟੋਟਲ ਮਿਲਾ ਕੇ 18 ਤੋਂ 19 ਗੱਡੀਆਂ ਲੱਗੀਆਂ ਨੇ, 6 ਗੱਡੀਆਂ ਇੱਥੇ ਮੌਕੇ ਤੇ ਖੜੀਆਂ।
ਤੁਹਾਨੂੰ ਕਿੰਨੇ ਕੁ ਵਜੇ ਭਾਜੀ ਸੂਚਨਾ ਮਿਲਦੀ ਕਿ
10 ਵਜੇ ਨੈਟ ਸੂਚਨਾ ਮਿਲੀ ਸੀਗੀ ਆਫਿਸ ਦੇ ਵਿੱਚ ਵੀ, ਤੇ ਸਾਨੂੰ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ ਦੇ ਪੀਐਸ ਸਾਹਿਬ ਪ੍ਰਦੀਪ ਜੀ ਨੇ ਵੀ ਫੋਨ ਕੀਤਾ ਸੀਗਾ। ਤੇ ਜੋ ਮੈਨੂੰ ਪਰਸਨਲੀ ਫੋਨ ਆਇਆ ਸੀ, ਮੈਂ ਆਫ ਡਿਊਟੀ ਹਾਂ ਭਾਜੀ, ਮੇਰੀ ਡਿਊਟੀ ਖਤਮ ਹੋ ਚੁੱਕੀ ਹੈ। ਸਾਡਾ ਆਲਮੋਸਟ ਇਹਦੇ ਵਿੱਚੋਂ ਜਿੰਨਾ ਸਟਾਫ ਇੱਥੇ ਆ, ਉਹਦੇ ਵਿੱਚੋਂ 75% ਜਿਹੜਾ ਸਟਾਫ ਹੈਗਾ ਆ, ਉਹ ਆਫ ਡਿਊਟੀ ਚੱਲਦਾ ਪਿਆ।
ਤੇ ਇਸ ਵੇਲੇ ਗੱਲ ਕੀਤੀ ਜਾਵੇ ਤਾਂ ਤੁਸੀਂ ਕੋਈ ਜ਼ਖਮੀ ਵੀ ਕੱਢਿਆ, ਘਰਾਂ ਦੇ ਕੀ ਹਾਲਾਤ ਆ?
ਦੇਖੋ, ਕਈ ਘਰਾਂ ਦੇ ਅੰਦਰ ਜਿੱਦਾਂ ਹੁਣ ਸ਼ਾਪਸ ਹੈ, ਟੈਂਟ ਹਾਊਸ ਸੀਗਾ, ਉਹਦੇ ਵਿੱਚ ਆਪਣੇ ਕਿਹੜੇ ਕਮਰਸ਼ੀਅਲ ਫਾਇਰ ਸਿਲੰਡਰ, LPG cylinder sorry, ਉਹ ਸੀਗੇ, ਉਹ ਅੰਦਰੋਂ ਸੇਫਲੀ ਕੱਢ ਦਿੱਤੇ ਗਏ ਨੇ। ਤੇ ਜਿਹੜੇ ਕੈਜੂਅਲਟੀਜ਼ ਹੋਈਆਂ, ਉਹ ਸਾਡੇ ਤੋਂ ਪਹਿਲਾਂ ਜਾਂ ਐਂਬੂਲੈਂਸ ਵਗੈਰਾ ਜਿਹੜੀਆਂ ਸੀਗੀਆਂ, ਆਪਣੇ ਕੰਮ ਕਰ ਰਹੇ ਸੀਗੇ, ਤੇ ਉਹਨਾਂ ਦੇ ਵਿੱਚ ਨਾਲੇ ਕੈਰੀ ਕਰਕੇ ਸੈਲਫ ਡਿਫੈਂਸ ਦੀ ਟੀਮ ਚੇਤਨ ਜੀ ਇੱਕ ਇੱਥੇ ਘੁੰਮ ਰਹੇ ਨੇ, ਚੰਦਰ ਜੀ ਸੌਰੀ।
ਤੇ ਜਿਹੜੇ ਟੈਂਕਰ ਦਾ ਐਕਸੀਡੈਂਟ ਆ, ਉਹ 'ਚ ਹੁਣ ਇਸ ਵੇਲੇ ਗੈਸ ਹੈ?
ਨਹੀਂ, ਉਹਦੇ ਵਿੱਚ ਆਲਮੋਸਟ ਇਸ ਵੇਲੇ 0.1% ਦੇ ਆਪਾਂ ਚਾਂਸਸ ਹੋ ਸਕਦੇ ਆ, ਬਟ ਐਟ ਪ੍ਰੈਜ਼ੈਂਟ ਨਹੀਂ ਹੈ।
ਸੇਫ ਆ ਪੂਰੇ ਹਾਲਾਤ ਹੁਣ?
ਆਲਮੋਸਟ ਸੇਫ ਆ।
ਕਹਿ ਸਕਦੇ ਹਾਂ ਵੀ ਕਾਬੂ ਪਾ ਲਿਆ ਗਿਆ ਨਾ?
ਹਾਂ, ਇਹ ਤਾਂ ਸਰ ਇਹਦਾ ਅੱਗ ਦਾ ਕਾਬੂ ਤਾਂ 15-20 ਮਿੰਟ ਚ ਪਾ ਲਿਆ ਸੀਗਾ, ਪਰ ਜਿਹੜਾ ਹੁਣ ਦੇਖੋ ਲਾਈਟ ਬੰਦ ਹੋਣ ਕਰਕੇ ਕੁਝ ਸਮਝ ਨਹੀਂ ਆ ਰਿਹਾ ਸੀਗਾ ਕਿ ਅੱਜ ਸ਼ਟਰ ਬੰਦ ਹੈ, ਅੰਦਰ ਵੜ ਗਈ ਹੈ ਗੈਸ, ਉਹਨਾਂ ਦੇ ਬਲਾਸਟ ਹੋ ਗਿਆ ਆ, ਜਾਂ ਕੋਈ ਕੱਪੜੇ ਦੀ ਦੁਕਾਨ ਹੈ ਜਾਂ ਤੂੜੀ ਦੇ ਗੋਦਾਮ ਹੈ, ਇਹਨਾਂ ਦੇ ਵਿੱਚ ਅੰਦਰ ਅੱਗ ਵੜਨ ਕਰਕੇ ਥੋੜਾ ਜ਼ਿਆਦਾ ਟਾਈਮ ਲੱਗਾ, ਅਦਰਵਾਈਜ਼ ਸਭ ਸੇਫ ਹੈ।
ਠੀਕ, ਨਾਮ ਕੀ ਹੈ ਭਾਜੀ ਆਪਣਾ?
ਮੇਰਾ ਨਾਮ ਪਵਨ ਕੁਮਾਰ ਸੈਣੀ।
ਬਿਆਨ ਨਹੀਂ ਕੀਤਾ ਜਾ ਸਕਦਾ। ਬੜਾ ਦੁਖਦਾਇਕ, ਬੜਾ ਦਰਦਨਾਕ ਹਾਦਸਾ ਵਾਪਰ ਘਟੀ ਹੈਗੀ ਤੇ ਜਿੱਥੇ ਵੀ ਸਾਰੀ ਟੀਮਾਂ ਪਹੁੰਚੀਆਂ, ਅਸੀਂ ਖੁਦ ਵੀ ਪਹੁੰਚੇ ਤੇ ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਕਿ ਲੋਕ ਹੈਗੇ ਅੰਦਰ ਰਿਹਾਇਸ਼ ਵਿੱਚ ਹੈਗੇ, ਅਸੀਂ ਟ੍ਰਾਂਸਫਰ ਕਰ ਰਹੇ ਸੀ ਹਸਪੀਟਲ।
ਮਾਈਕ ਤੇ ਲੈ ਲਈ ਮੇਰੇ ਤੋਂ।
ਪਰ ਗਿਣਤੀ ਸਾਡੇ ਕੋਲ ਹੈ ਨਹੀਂ ਕਿੰਨੇ ਕੁ ਹੋ ਗਏ ਨੇ, ਪਰ ਇਹ ਹੈ ਕਿ ਇੱਕ ਟੈਂਕਰ ਦੀ ਵਜ੍ਹਾ ਨਾਲ ਹੀ ਕਿੱਧਰ ਜੋ ਕਹਿ ਰਹੇ ਲੋਕ ਮੋੜਨ ਲੱਗੇ, ਕੋਈ ਗੱਡੀ ਵਿੱਚ ਵੱਜੀ ਆ ਤੇ ਉਹਦਾ ਐਕਸੀਡੈਂਟ ਹੋਇਆ ਤੇ ਉਹਦੇ ਕਰਕੇ ਜਿਹੜਾ ਬਲਾਸਟ ਹੋਇਆ, ਬਹੁਤ ਵੱਡਾ ਬਲਾਸਟ ਹੋਇਆ। ਉਹੀ ਜਿਹੜੀ ਗੈਸ ਲੀਕ ਹੋਈ, ਸਾਰੇ ਪਾਸੇ ਪਿੱਛੇ ਜੋ ਦੁਕਾਨਾਂ ਨੂੰ ਜਿੱਥੇ ਵੀ ਰਿਹਾਇਸ਼ ਸੀ, ਜਿੱਥੇ ਵੀ ਉੱਥੇ ਅੱਗ ਫੈਲ ਗਈ ਹੈਗੀ ਹੈ ਤੇ ਸਾਰੀ ਟੀਮਾਂ ਅਸੀਂ ਖੁਦ ਪਹੁੰਚੇ ਹਾਂ ਤੇ ਮੌਕੇ ਦਾ ਜਾਇਜ਼ਾ ਲੈ ਰਹੇ ਹੈਗੇ ਆ ਤੇ ਜੋ ਬੈਸਟ ਪੋਸੀਬਲ ਅਸੀਂ ਆਪਣੇ ਵੱਲੋਂ ਅਸੀਂ ਆਪਾਂ ਕਰ ਰਹੇ ਹੈਗੇ ਆ। ਤੇ ਲੋਕਾਂ 'ਚ ਵੀ ਬੜੀ ਦਹਿਸ਼ਤ ਹੈ, ਜਿਹੜੇ ਲੋਕ ਇੱਥੇ ਆਲੇ ਦੁਆਲੇ ਰਹਿੰਦੇ ਸੀ ਉਹ ਵੀ ਤਕਰੀਬਨ ਏਰੀਆ ਛੱਡ ਕੇ ਥੋੜੀ 3-3, 4-4 ਕਿਲੋਮੀਟਰ ਪਿੱਛੇ ਚੱਲ ਗਏ ਨੇ, ਡੇਰਿਆਂ ਚੱਲ ਗਏ ਨੇ ਤੇ ਉੱਥੇ ਵੀ ਜਾ ਕੇ ਅਸੀਂ ਦੱਸਦੇ ਸੁਨੇਹਾ ਲਾਉਂਦੇ ਕਿ ਤੁਸੀਂ ਨਿਸ਼ਚਿੰਤ ਰਹੋ ਤੇ ਬਾਅਦ 'ਚ ਮੈਂ ਹਸਪੀਟਲ ਵੀ ਜਾ ਕੇ ਮੈਂ ਸਾਹਮਣੇ।
सर, अभी तक कितने लोग जो इंजर्ड हो चुके हैं, कुछ पता चला है अभी तक?
नहीं, अभी ऐसा मैं कुछ नहीं कहना, नंबर नहीं।
कोई कैजुअलिटीज वगैरह कुछ?
ਪਰ ਡਾਕਟਰ ਸਾਹਿਬ, ਅਫਵਾਹਾਂ ਜਿਹੜੀਆਂ ਕਿਹਾ ਜਾ ਰਿਹਾ ਕਿ 5 ਤੋਂ 7 ਕੈਜੂਅਲਟੀ ਹੋਈ ਹੈ। ਚਲੋ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਅਫਵਾਹਾਂ ਹੀ ਹੋਣ, ਪਰ ਕੋਈ ਅਜੇ ਤੱਕ ਮੁੱਢਲੀ ਜਾਣਕਾਰੀ?
ਨਾ ਹੋਵੇ। ਕਰਕੇ ਅਸੀਂ ਮੈਂ ਹਸਪੀਟਲ ਜਾ ਕੇ ਦੇਖਦੇ ਹਾਂ ਆਪਾਂ ਕਿੰਨੇ ਕੁ ਉੱਥੇ ਪਹੁੰਚੇ ਆ ਜਾਂ ਕਿੰਨੇ ਕੁ ਉੱਥੇ ਬੰਦੇ ਪਹੁੰਚੇ।
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ?
ਹਾਂਜੀ, ਉਹ ਕੰਟਰੋਲ ਹੋ ਗਿਆ। ਸਿਰਫ ਟੈਂਕਰ ਹੈਗਾ, ਮੈਂ ਕਿਹਾ ਟੈਂਕਰ ਜਦੋਂ ਕੋਈ ਠੰਡਾ ਨਹੀਂ ਹੁੰਦਾ ਉਹਨੂੰ ਸਪਰੇਅ ਕਰਿਓ ਪਾਣੀ ਦੇ ਨਾਲ, ਕਿਉਂਕਿ ਉਹਦਾ ਬਲਾਸਟ ਉਹਦਾ ਖਤਰਾ ਨਾ ਹੋਵੇ ਬਸ, ਹੋਰ ਬਾਕੀ ਤਾਂ ਸਾਰੇ ਬਸ
ਸਾਈਡ ਹੋ ਜਾ, ਸਾਈਡ ਹੋ। ਗਾਲੀ ਨਹੀਂ।
ਲੋਕਾਂ ਦਾ ਬਹੁਤ ਨੁਕਸਾਨ ਹੋਇਆ ਜੀ, ਉਹਦੇ ਲਈ ਕੋਈ ਮੁਆਵਜ਼ਾ ਵਗੈਰਾ ਫਿਰ ਸਰਕਾਰ ਕਿਆ ਕਰੇ?
ਡਾਕਟਰ ਸਾਹਿਬ, ਕਿਹਾ ਜਾ ਰਿਹਾ ਕੋਈ ਡਾਕਟਰ ਸਾਹਿਬ, ਜੋ ਪਿੰਡ ਦੇ ਲੋਕ ਹੈ ਯਾਰ, ਕੋਈ ਸੁੱਖਾ ਨਾਮ ਦਾ ਵਿਅਕਤੀ ਰਹਿੰਦਾ, ਇਲੀਗਲ ਜਿਹੜਾ ਗੈਸ ਟੈਂਕਰ ਉੱਥੇ ਜਾ ਰਿਹਾ ਸੀ, ਉਹ ਭਰਾਈ ਦਾ ਕੰਮ ਕਰਦਾ ਸੀ।
ਖੜੇ ਆ ਲੋਕਾਂ ਲਈ ਆਪਾਂ ਕਰਾਂਗੇ। ਪੂਰੀ ਮੈਂ ਕਹੂੰਗਾ ਕਿ ਡਿਟੇਲ ਤੱਕ ਇਹਦੀ ਇਨਵੈਸਟੀਗੇਸ਼ਨ ਹੋਊਗੀ ਕਿਉਂ ਹੋਇਆ, ਕਿਉਂਕਿ ਜਿਹੜੀਆਂ ਜਾਨਾਂ ਹੈਗੀਆਂ ਬੜੀ ਕੀਮਤੀ ਹੁੰਦੀਆਂ ਹੈਗੀਆਂ, ਉਹਨਾਂ ਦੀ ਕੋਈ ਕੀਮਤ ਨਹੀਂ ਅਸੀਂ ਲਗਾ ਸਕਦੇ। ਜਿਹਦੇ ਪਿੱਛੇ ਜਿਹੜੇ ਬੰਦੇ ਦੀ, ਜਿਹੜੇ ਸ਼ਖਸ ਦੀ ਵੀ ਕੋਈ ਗਲਤੀ ਹੋਈ, ਉਹਨੂੰ ਬਖਸ਼ਿਆ ਨਹੀਂ ਜਾਊਗਾ ਜੀ।
Thank you.
ਦੇਖੋ ਜੀ, ਤੁਸੀਂ ਦੇਖ ਰਹੇ ਹੋ ਸਾਹਮਣੇ ਸੜਕ ਤੇ ਟੈਂਕਰ ਖੜਿਆ ਹੈ। ਐਤਕੀ ਸਿਰਫ ਅਜੇ ਤੱਕ ਸਿਰਫ ਆਈਡੀਆ ਲਗਾਇਆ ਜਾ ਸਕਦਾ ਹੈ, ਸਾਰਾ ਕੁਝ ਅੰਡਰ ਇਨਵੈਸਟੀਗੇਸ਼ਨ ਹੈ। ਉਸ ਤੋਂ ਬਾਅਦ ਹੀ ਪ੍ਰੋਪਰ ਤਫਤੀਸ਼ ਤੋਂ ਬਾਅਦ ਤੁਹਾਨੂੰ ਪੱਕੇ ਤੌਰ ਤੇ ਦੱਸ ਸਕਦੇ ਹਾਂ। ਬਟ ਜਿਵੇਂ ਸਾਹਮਣੇ ਲੱਗ ਰਿਹਾ ਹੈ ਕਿ ਇੱਕ ਰੋਡ ਐਕਸੀਡੈਂਟ ਕਰਕੇ ਜਿਹੜੀ ਹੈ ਅੱਗ ਲੱਗੀ ਹੈ ਔਰ ਹੁਣ ਤੱਕ 20 ਪੇਸ਼ੈਂਟ ਸਾਡੇ ਸਿਵਲ ਹਸਪੀਟਲ ਦੇ ਵਿੱਚ ਐਡਮਿਟਡ ਨੇ ਔਰ ਅੰਡਰ ਵਿਦ ਬਰਨ ਇੰਜਰੀਜ਼ ਉੱਥੇ ਐਡਮਿਟਡ ਨੇ। ਕੋਈ ਸੀਰੀਅਸ ਵੀ ਨੇ, ਕੋਈ ਲਾਈਟਲੀ ਬਰਨਡ ਵੀ ਨੇ, ਬਟ ਟੀਮ ਸਾਡੀ ਆਲਰੇਡੀ ਉੱਥੇ ਅਲਰਟ ਕਰ ਦਿੱਤੀ ਗਈ ਸੀ ਜਿਵੇਂ ਹੀ ਸਾਨੂੰ ਮੈਸੇਜ ਲੱਗਿਆ ਸੀ, ਤੇ ਉੱਥੇ ਸਾਰੇ ਡਾਕਟਰ ਸਾਹਿਬਾਨ, ਸਾਰੀ ਮੈਡੀਕਲ ਫੈਸਿਲਿਟੀਜ਼, ਦਵਾਈ ਔਰ ਸਾਰਾ ਅਰੇਂਜਮੈਂਟ ਇਨ ਪਲੇਸ ਹੈ, ਉੱਥੇ ਇਲਾਜ ਚੱਲਦਾ ਪਿਆ।
ਮੈਮ, ਕੈਜੂਅਲਟੀ ਦਾ ਵੀ ਕੋਈ ਹੈ ਕਿ ਕੈਜੂਅਲਟੀਆਂ, ਕੈਜੂਅਲਟੀ ਬਾਰੇ ਵੀ ਹੈ?
ਇੱਕ ਕੈਜੂਅਲਟੀ ਅਜੇ ਤੱਕ ਰਿਪੋਰਟ ਹੋ ਰਹੀ ਹੈ। ਜਿਵੇਂ ਜਿਵੇਂ ਹੋਰ ਜਾਣਕਾਰੀ ਮਿਲਦੀ ਹੈ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਮਾਲੀ ਨੁਕਸਾਨ ਕਿੰਨਾ ਕੁ ਹੋਇਆ ਲੋਕਾਂ ਦਾ, ਘਰਾਂ ਦੁਕਾਨਾਂ ਦਾ?
ਦੇਖੋ, ਤੁਸੀਂ ਦੇਖ ਰਹੇ ਹੋ ਜੀ, ਅਜੇ ਵੀ ਫਾਇਰ ਟੈਂਡਰਸ ਜਲੰਧਰ, ਫਗਵਾੜਾ, ਦਸੂਆ, ਹੁਸ਼ਿਆਰਪੁਰ ਸਾਰੇ ਪਾਸਿਓਂ ਆ ਕੇ ਇਸ ਵੇਲੇ ਵੀ ਕੰਮ ਕਰ ਰਹੇ ਨੇ। ਸਾਡੀ ਪਹਿਲੀ ਪ੍ਰਾਇਓਰਿਟੀ ਇਹ ਹੈ ਕਿ ਸਭ ਤੋਂ ਪਹਿਲਾਂ ਜਾਨੀ ਨੁਕਸਾਨ ਨੂੰ ਬਚਾਇਆ ਜਾਵੇ ਔਰ ਇੱਕਦਮ ਫਾਇਰ ਨੂੰ 100% ਐਕਸਟਿੰਗੁਇਸ਼ ਕਰਕੇ ਹੋਰ ਕੋਈ ਗੈਸ ਦੇ ਰਿਮੇਨਿੰਗ ਐਲੀਮੈਂਟਸ ਨਾ ਹੋਣ, ਉਹਨੂੰ ਪੱਕਾ ਕਰਨ ਲਈ ਨਸਰਾਲਾ ਤੋਂ ਤੇ ਆਦਮਪੁਰ ਏਅਰਫੋਰਸ ਸਟੇਸ਼ਨ ਤੋਂ ਵੀ ਟੀਮਸ ਆਈਆਂ ਹੋਈਆਂ ਨੇ। ਅਸੀਂ ਪਹਿਲਾਂ ਉਹ ਕਨਫਰਮ ਕਰਾਂਗੇ, ਉਸ ਤੋਂ ਬਾਅਦ ਜਿਹੜੀ ਅਸੈਸਮੈਂਟ ਮਾਲੀ ਨੁਕਸਾਨ ਦੀ ਹੈ, ਉਹ ਚੱਲਦੀ ਰਹੇਗੀ ਔਰ ਬਣਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਏਗਾ।
ਮੈਡਮ, ਕਾਰਨ ਕੀ ਹੋਇਆ, ਮਤਲਬ ਹਾਦਸੇ ਦਾ ਕਾਰਨ ਕੀ ਸੀ?
ਦੇਖੋ ਜੀ, ਸਾਰਾ ਕੁਝ ਇਨਵੈਸਟੀਗੇਸ਼ਨ ਤੋਂ ਬਾਅਦ ਸਾਹਮਣੇ ਆਏਗਾ, ਲੇਕਿਨ ਜਿਵੇਂ ਤੁਸੀਂ ਦੇਖ ਰਹੇ ਹੋ, ਇਸ ਵੇਲੇ ਇਦਾਂ ਲੱਗਦਾ ਹੈ ਕਿ ਰੋਡ ਐਕਸੀਡੈਂਟ ਕਰਕੇ, ਜਿਹਦੇ ਵਿੱਚ ਗੈਸ ਟੈਂਕਰ ਇਨਵੋਲਵਡ ਸੀ, ਉਹਦੇ ਕਰਕੇ ਗੈਸ ਐਮਿਟ ਹੋਈ ਹੈ। ਤੇ
ਮੈਮ, ਇੱਕ ਲਾਸਟ ਸਵਾਲ ਹੈ, ਇਹ ਜੋ 20 ਲੋਕ ਸੀਗੇ ਆਲੇ ਦੁਆਲੇ ਰਹਿੰਦੇ ਪਏ ਸੀਗੇ ਜਾਂ ਇੱਥੋਂ ਸੜਕ ਤੋਂ ਹੀ ਜਿਹੜੇ ਕਿ ਪਾਸ ਔਨ ਕਰਦੇ ਪਏ ਸੀਗੇ, ਇਹ ਕੁਝ ਕਨਫਰਮ ਹੈ ਹਾਲੇ?
ਦੇਖੋ ਜੀ, ਜਿਸ ਸਮੇਂ ਤੇ ਇਨਸੀਡੈਂਟ ਹੋਇਆ ਹੈ, ਇਦਾਂ ਲੱਗਦਾ ਹੈ ਕਿ ਇੱਥੇ ਦੇ ਰੈਜ਼ੀਡੈਂਟਸ ਹੀ ਨੇ, ਲੇਕਿਨ ਬਾਕੀ ਕੁਝ ਪ੍ਰਵਾਸੀ, ਕੁਝ ਤੁਸੀਂ ਦੇਖ ਰਹੇ ਹੋ ਸਾਰਾ ਇੰਡਸਟਰੀ ਦਾ ਏਰੀਆ ਹੈ, ਕੁਝ ਪ੍ਰਵਾਸੀ ਲੋਕ ਵੀ ਸੀਗੇ। ਬਾਕੀ ਮੌਕੇ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਸ ਤੋਂ ਬਾਅਦ ਤੁਹਾਨੂੰ ਸਾਰੀ ਜਾਣਕਾਰੀ।
मैम, बताया जा रहा है कोई सुखा नाम का जो व्यक्ति यहाँ पे रहता था, इलीगल।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।